ਪੱਚੀ ਜੂਨ ਉੱਨੀ ਸੌ ਪਚੱਤਰ ਨੂੰ ਕਾਂਗਰਸ ਸਰਕਾਰ ਵੱਲੋਂ ਲਗਾਈ ਗਈ ਐਮਰਜੈਂਸੀ ਦੇ ਵਿਰੋਧ 'ਚ ਭਾਰਤੀ ਜਨਤਾ ਪਾਰਟੀ ਦੇ ਦਲਿਤ ਮੋਰਚਾ ਨੇ ਕਾਂਗਰਸ ਖਿਲਾਫ ਪ੍ਰਦਰਸ਼ਨ ਕੀਤਾ। Amritsar 'ਚ ਇਸ ਦਿਨ ਨੂੰ ਕਾਲੇ ਦਿਨ ਵਜੋਂ ਮਨਾਉਂਦਿਆਂ ਉਹਨਾਂ ਸਰਕਾਰ ਦਾ ਪੁਤਲਾ ਫੂਕ ਕੇ ਰੋਸ ਜ਼ਾਹਰ ਕੀਤਾ।
ਅੱਜ ਅਸੀਂ ਉੱਨੀ ਸੌ ਪਚੱਤਰ ਵਿੱਚ ਕਾਂਗਰਸ ਵੱਲੋਂ ਲਗਾਈ ਗਈ ਐਮਰਜੈਂਸੀ ਦੇ ਵਿਰੋਧ ਵਿੱਚ ਕਾਲਾ ਦਿਵਸ ਮਨਾਉਂਦੇ ਹੋਏ ਇੱਥੇ ਕਾਂਗਰਸ ਦਾ ਪੁਤਲਾ ਫੂਕਿਆ ਹੈ ਤੇ ਇਹਦੇ ਵਿੱਚ ਅਸੀਂ ਕਾਂਗਰਸ ਦੀ ਜਿਹੜੀਆਂ ਲੋਕ ਮਾਰੂ ਨੀਤੀਆਂ, ਜਿਹੜਾ ਉਸ ਟਾਈਮ ਤੇ ਆਮ ਜਨਤਾ ਦੇ ਨਾਲ ਧੱਕਾ ਹੋਇਆ, ਗਰੀਬਾਂ ਦੇ ਨਾਲ ਧੱਕਾ ਹੋਇਆ, ਉਹਦੇ ਖਿਲਾਫ ਅੱਜ ਅਸੀਂ ਕਾਂਗਰਸ ਦਾ ਇੱਥੇ ਪੁਤਲਾ ਫੂਕਿਆ ਹੈ।
ਪਹਿਲੇ ਸਿੱਖ ਰਾਜ ਦੇ ਸੰਸਥਾਪਕ ਤੇ ਸ਼ਾਸਕ ਬੰਦਾ ਸਿੰਘ ਬਹਾਦਰ ਦਾ ਸ਼ਹੀਦੀ ਦਿਹਾੜਾ ਸ਼੍ਰੀ ਹਰਿਮੰਦਰ ਸਾਹਿਬ 'ਚ ਪੂਰੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਗਿਆ। ਇਸ ਮੌਕੇ ਤੇ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਦੀਵਾਨ ਹਾਲ 'ਚ ਧਾਰਮਿਕ ਦੀਵਾਨ ਸਜਾਏ ਗਏ ਤੇ ਸਮਾਗਮ ਕਰਵਾਏ ਗਏ।
ਬੰਦਾ ਸਿੰਘ ਬਹਾਦਰ ਇੱਕ ਜੀਵਨ ਨਾਲ ਜੀਆ, ਇੱਕ ਬਹਾਦਰ ਵਾਂਗ ਰਿਹਾ। ਜਦੋਂ ਫੜੇ ਗਏ ਨੇ ਤਾਂ ਵੇਖੋ ਕਿਸੇ ਨੇ ਈਨ ਨਹੀਂ ਮੰਨੀ, ਤੇ ਉਸ ਤੋਂ ਬਾਅਦ ਸ਼ਹਾਦਤ ਦਾ ਜਾਮ ਪੀਤਾ, ਤਸੀਹੇ ਵੀ ਝੱਲੇ ਨੇ। ਇਹ ਬੜੀ ਲਾਸਾਨੀ ਕੁਰਬਾਨੀ ਹੈ ਬਾਬਾ ਬੰਦਾ ਸਿੰਘ ਬਹਾਦਰ ਦੀ, ਤੇ ਸਿੱਖ ਕੌਮ ਬੜਾ ਕੁਝ ਸਿੱਖਦੀ ਹੈ ਇਹੋ ਜਿਹੇ ਮਹਾਨ ਸ਼ਹੀਦਾਂ ਤੋਂ, ਤੇ ਕੌਮ ਜ਼ਿੰਦਾ ਉਹੀ ਹੁੰਦੀ ਹੈ ਜਿਹੜੇ ਸ਼ਹੀਦਾਂ ਨੂੰ ਯਾਦ ਕਰਦੇ ਨੇ, ਤੇ ਸਮੁੱਚਾ ਪੰਥ ਉਹਨਾਂ ਨੂੰ ਇੱਕ ਸ਼ਰਧਾਂਜਲੀ ਆਪਣੀ ਅਰਪਣ ਕਰਦਾ ਤੇ ਉਹਨਾਂ ਨੂੰ ਯਾਦ ਕਰਕੇ ਅੱਗੋਂ ਨਸੀਹਤ ਲੈ ਤੇ ਅੱਗੋਂ ਜਿਹੜਾ ਅਗਾੜੀ ਰਾਹ ਹੈ ਉਸ 'ਤੇ ਚੱਲਣ ਦਾ ਪ੍ਰਣ ਕਰਦਾ ਹੈ।
ਕੱਪੜਾ ਵਪਾਰੀਆਂ ਤੋਂ ਬਾਅਦ ਹੁਣ ਕੰਬਲ ਇੰਡਸਟਰੀ ਵੀ ਜੀਐਸਟੀ ਦੇ ਵਿਰੋਧ 'ਚ ਉਤਰ ਆਈ ਹੈ। ਜੀਐਸਟੀ ਦੀਆਂ ਗੁੰਝਲਾਂ ਤੋਂ ਪਰੇਸ਼ਾਨ ਹੈਂਡਲੂਮ ਤੇ ਬਲੈਂਕਟ ਐਸੋਸੀਏਸ਼ਨ ਨੇ Amritsar 'ਚ ਮੀਟਿੰਗ ਕਰ ਮੰਗ ਕੀਤੀ ਹੈ ਕਿ ਉਹਨਾਂ ਨੂੰ ਜੀਐਸਟੀ ਦੇ ਦਾਇਰੇ ਤੋਂ ਬਾਹਰ ਰੱਖਿਆ ਜਾਵੇ ਜਾਂ ਫਿਰ ਕਾਗਜ਼ੀ ਕਾਰਵਾਈ 'ਚ ਰਿਆਇਤ ਦਿੱਤੀ ਜਾਵੇ।
व्यापारी लोग किसी तरह का जीएसटी के अगेंस्ट नहीं है, उसको प्रॉब्लम है डॉक्यूमेंटेशन की, हर महीने के ती, तीन चार रिटर्नों की, तारीख को बारह तारीख को बीस तारीख को अपने रिटर्न फाइल करनी है। हम लोगों का काम टूर का है, बाहर जाने का है। हमारे लिए ये इस तरह की रिटर्नें बनाना, हर हर महीने के तीन तीन रिटर्न भेजना, it is quite difficult. तो हमारी अब सरकार से यही रिक्वेस्ट है कि पहले तो अगर जीएसटी से कंबल लाइन को, हैंडलूम लाइन को बाहर निकाला जाए। अगर देश के लिए जीएसटी इतनी ज़रूरी है तो हम व्यापारी लोग जीएसटी का मना नहीं करते, लेकिन ये डॉक्यूमेंटेशन जो है इसमें हमें बाहर निकाला जाए।
ਚਾਰ ਸੌ ਚਾਲੀਵੇਂ Amritsar ਸਥਾਪਨਾ ਦਿਵਸ ਦੇ ਸਬੰਧ 'ਚ ਵਾਤਾਵਰਣ ਨੂੰ ਬਚਾਉਣ ਲਈ ਰਣਜੀਤ ਐਵੇਨਿਊ 'ਚ ਸਥਿਤ ਗੁਰਦੁਆਰਾ ਛੇਵੀਂ ਪਾਤਸ਼ਾਹੀ 'ਚ ਲਿਟਲ ਗਾਰਡਨਰ ਨਾਂ ਦੀ ਫਿਲਮ ਦਿਖਾਈ ਗਈ। ਇਸ ਫਿਲਮ 'ਚ ਵਾਤਾਵਰਣ ਨੂੰ ਬਚਾਉਣ ਲਈ ਸੰਦੇਸ਼ ਦਿੱਤਾ ਗਿਆ।
Amritsar ਦਾ ਚਾਰ ਸੌ ਚਾਲੀਵਾਂ ਸਥਾਪਨਾ ਦਿਵਸ ਜਿਹੜਾ ਆ ਰਿਹਾ ਸਤਾਈ ਜੂਨ ਨੂੰ ਮੰਗਲਵਾਰ, ਇਸ ਦਿਨ ਇਸ ਦਿਨ ਨੂੰ ਗੁਰੂ ਰਾਮਦਾਸ ਜੀ ਨੂੰ ਨੀਂਹ ਰੱਖਿਆ ਇਸ ਸ਼ਹਿਰ ਦੇ ਚਾਰ ਸੌ ਚਾਲੀ ਸਾਲ ਪੂਰੇ ਹੋ ਜਾਣੇ ਹੈ। ਤੇ ਅਸੀਂ ਅੱਜ ਜਿਹੜਾ ਇਹ ਮੰਤਵ ਹੈ ਇਸ ਪ੍ਰੋਗਰਾਮ ਦਾ, ਉਹ ਇਹੀ ਹੈ ਕਿ Amritsar ਦੇ ਜਿਹੜੇ ਸ਼ਹਿਰ ਦੇ ਵਿੱਚ ਜਿਹੜੀਆਂ ਵਾਤਾਵਰਣ ਸੰਬੰਧੀ ਜਿੰਨੇ ਵੀ ਇਸ਼ੂਜ਼ ਨੇ, ਚਾਹੇ ਉਹ ਹਵਾ ਦੇ ਇਸ਼ੂਜ਼ ਨੇ ਕਿ ਆਪਣਾ ਸ਼ਹਿਰ ਦੁਨੀਆ ਵਿੱਚ ਇੱਕੀਵੇਂ ਨੰਬਰ ਤੇ ਸਭ ਤੋਂ ਪ੍ਰਦੂਸ਼ਿਤ ਸ਼ਹਿਰਾਂ ਦੇ ਵਿੱਚ ਗਿਣਿਆ ਜਾ ਰਿਹਾ ਹੈ ਤੇ ਹਰ ਸਾਲ ਇੱਥੇ ਤਿੰਨ ਫੁੱਟ ਜਿਹੜਾ ਪਾਣੀ ਡੂੰਘਾ ਹੋ ਰਿਹਾ ਹੈ, ਹਰਿਆਵਲ ਖੇਤਰ ਇੱਥੋਂ ਦਾ ਇੱਕ ਪਰਸੈਂਟ ਤੋਂ ਵੀ ਘੱਟ ਹੈ। ਇਹ ਸਾਰੀਆਂ ਸਮੱਸਿਆਵਾਂ ਦੇ ਨਾਲ ਇੱਥੋਂ ਦੇ ਯਾਤਰੀ ਜਿਹੜੇ ਨੇ ਹਰ ਸਾਲ ਹਰ ਰੋਜ਼ ਇੱਕ ਲੱਖ ਯਾਤਰੂ ਇੱਥੇ ਆ ਰਿਹਾ ਤੇ ਹਰ ਰੋਜ਼ ਸੱਤ ਸੌ ਟਨ ਕੂੜਾ ਜਿਹੜਾ ਇਸ ਸ਼ਹਿਰ ਵਿੱਚ ਉਪਜਦਾ ਹੈ ਤੇ ਤੀਹ ਪਰਸੈਂਟ ਤੋਂ ਜਿਹੜਾ ਬਾਅਦ ਹੈ ਉਹਦੀ ਕੋਈ ਦੇਖ ਰੇਖ ਨਹੀਂ ਹੋ ਰਹੀ। ਉਹ ਸੜਕਾਂ ਦੇ ਉੱਤੇ ਜਾਂ ਫਿਰ ਡੰਪ ਕੀਤਾ ਜਾ ਰਿਹਾ ਜਾਂ ਉਹਨੂੰ ਅੱਗ ਲਗਾਈ ਜਾ ਰਹੀ ਹੈ ਜਾਂ ਰੁਲ ਰਿਹਾ। ਸੋ ਇਹ ਸਾਰੀਆਂ ਸਮੱਸਿਆਵਾਂ ਨੂੰ ਉਜਾਗਰ ਕਰਨ ਲਈ ਜਿਹੜਾ Amritsar ਦਾ ਚਾਰ ਸੌ ਸਥਾਪਨਾ ਚਾਰ ਸੌ ਚਾਲੀਵਾਂ ਸਥਾਪਨਾ ਦਿਵਸ ਅਸੀਂ ਧੂਮਧਾਮ ਨਾਲ ਮਨਾ ਰਹੇ ਹਾਂ।
Amritsar ਜੇਲ੍ਹ ਨੂੰ ਸਰਬੱਤ ਦਾ ਭਲਾ ਟਰੱਸਟ ਵੱਲੋਂ ਆਟਾ ਗੁੰਨਣ ਵਾਲੀ ਮਸ਼ੀਨ ਮੁਹੱਈਆ ਕਰਵਾਈ ਗਈ ਹੈ। ਐਨਆਈ ਨਹੀਂ ਟਰੱਸਟ ਵੱਲੋਂ ਕੈਦੀਆਂ ਦੀ ਜਾਂਚ ਲਈ ਇੱਕ ਲੈਬ ਵੀ ਖੋਲ੍ਹੀ ਗਈ ਹੈ, ਜਿੱਥੇ ਕੈਦੀਆਂ ਦੇ ਲੋੜ ਮੁਤਾਬਕ ਟੈਸਟ ਕੀਤੇ ਜਾ ਸਕਣਗੇ।
ਸਰਬੱਤ ਦੇ ਭਲਾ ਟਰਸਟ ਵੱਲੋਂ ਜਿਹੜੇ ਅਸੀਂ ਕੁਝ ਸਕੀਮਾਂ ਸ਼ੁਰੂ ਕੀਤੀਆਂ ਸੀ ਜੇਲ੍ਹਾਂ ਦੇ ਵਿੱਚ, ਜਿਨ੍ਹਾਂ ਵਿੱਚ ਆਰ ਓ ਸਿਸਟਮ ਲਾਉਣੇ, ਲਾਇਬ੍ਰੇਰੀਆਂ ਖੋਲ੍ਹਣੀਆਂ, ਕੰਪਿਊਟਰ ਸੈਂਟਰ ਖੋਲ੍ਹਣੇ, ਇਸੇ ਤਰ੍ਹਾਂ ਆਟਾ ਗੁੰਨਣ ਦੀ ਮਸ਼ੀਨ ਜਿਹੜੀ ਸੀਗੀ, ਇਹ ਅਸੀਂ ਤਕਰੀਬਨ ਸਾਰੀਆਂ ਜੇਲ੍ਹਾਂ 'ਚ ਲਗਾ ਚੁੱਕੇ ਹਾਂ। ਤਾਂ ਅੱਜ Amritsar ਜੇਲ੍ਹ ਜਿਹੜੀ ਹੈਗੀ ਹੈ, ਜਿਹੜੀ ਨਵੀਂ ਜੇਲ੍ਹ ਬਣੀ ਹੈ, ਸੋ ਉਹਦੇ ਸਾਡੇ ਆਲਰੇਡੀ ਆਰ ਓ ਲੱਗੇ ਹੋਏ ਨੇ, ਸਾਡੇ ਕੰਪਿਊਟਰ ਸੈਂਟਰ ਚੱਲ ਰਹੇ ਆ। ਅੱਜ ਉੱਥੇ ਇੱਕ ਆਟਾ ਗੁੰਨਣ ਦੀ ਮਸ਼ੀਨ ਦਿੱਤੀ, ਅੱਜ ਉਹਦਾ ਉਦਘਾਟਨ ਹੈ। ਤੇ ਇੱਕ ਜੇਲ੍ਹ ਦੇ ਅੰਦਰ ਜਿਹੜੀ ਹੈ ਇੱਕ ਲੈਬੋਰਟਰੀਜ਼ ਬਣੀ ਹੈ ਟੈਸਟਿੰਗ ਵਾਸਤੇ, ਅੱਜ ਉਹਦਾ ਵੀ ਉਦਘਾਟਨ ਹੈ।